ਸਭ ਤੋਂ ਪਹਿਲਾਂ ਸ਼੍ਰੀ ਮੁਕਤਸਰ ਸਾਹਿਬ ਦੀ ਸਮੁੱਚੀ ਪ੍ਰੈਸ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਮੈਂ ਪਰਮਜੀਤ ਸਿੰਘ ਚੌਹਾਨ, ਜ਼ਿਲ੍ਹਾ ਪ੍ਰਧਾਨ ਲੋਕ ਜਨਸ਼ਕਤੀ ਪਾਰਟੀ ਰਾਮਵਿਲਾਸ, ਸ਼੍ਰੀ ਮੁਕਤਸਰ ਸਾਹਿਬ। ਤਾਂ ਸਾਡੀ ਪਾਰਟੀ ਦੇ ਰਾਸ਼ਟਰੀ ਅਧਿਅਕਸ਼, ਕੈਬਨਿਟ ਮੰਤਰੀ ਭਾਰਤ ਸਰਕਾਰ ਸ਼੍ਰੀ ਚਿਰਾਗ ਪਾਸਵਾਨ ਜੀ ਦੀਆਂ ਹਦਾਇਤਾਂ ਨੇ ਕਿ ਪੰਜਾਬ ਦੇ ਵਿੱਚ, ਵੈਸੇ ਤਾਂ ਉਹਨਾਂ ਨੇ ਕਿਹਾ ਦੇਸ਼ ਦੇ ਵਿੱਚ ਹੀ, ਕਿਸੇ ਦੇਸ਼ ਦੇ ਵਿੱਚ ਕਿਸੇ ਦੇ ਨਾਲ ਧੱਕੇਸ਼ਾਹੀ ਜੋ ਕਰਦਾ ਹੈ ਤੇ ਉਹਨਾਂ ਦੀ ਜਿਹੜੀ ਲੜਾਈ ਹੈਗੀ ਆ ਵੀ ਉਹ ਪਾਰਟੀ ਵੱਲੋਂ ਲੜੀ ਜਾਵੇਗੀ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੰਜਾਬ ਦੇ ਵਿੱਚ ਵੀ ਅਸੀਂ ਜਿਹੜਾ ਕੰਮ ਕਰ ਰਹੇ ਹਾਂ ਵੀ ਉਹ- ਉਹਨਾਂ ਵੱਲੋਂ ਜੋ ਹਦਾਇਤਾਂ ਸਾਨੂੰ ਦਿੱਤੀਆਂ ਗਈਆਂ ਵੀ ਕਿਸੇ ਵੀ ਗਰੀਬ ਪਰਿਵਾਰ ਦੇ ਨਾਲ ਜੇ ਕੋਈ ਧੱਕੇਸ਼ਾਹੀ ਹੁੰਦੀ ਹੈ ਤੇ ਉਹਨਾਂ ਦੇ ਨਾਲ, ਗਰੀਬ ਲੋਕਾਂ ਦੇ ਨਾਲ ਜਿਹੜਾ ਜਾ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ। ਤਾਂ ਅਜਿਹਾ ਹੀ ਇੱਕ ਮਾਮਲਾ ਜਿਹੜਾ ਮੁਕਤਸਰ ਸਾਹਿਬ ਵਿਖੇ ਜਿਹੜੀ ਘਟਨਾ ਵਾਪਰੀ ਹੈ, ਘਟਨਾ ਤੇਈ ਅੱਠ ਦੀ ਹੈ ਜੀ, ਅਗਸਤ ਦੀ, ਤੇਈ ਅਗਸਤ ਦੋ ਹਜ਼ਾਰ ਪੱਚੀ ਦੀ ਆ। ਇਹ ਲੜਕਾ, ਇਹ ਭੈਣ ਜੀ ਆ ਰਮਨਦੀਪ ਕੌਰ ਆ ਤੇ ਇਹਨਾਂ ਦਾ ਬੇਟਾ ਗੁਰਪਿਆਰ ਸਿੰਘ ਪੁੱਤਰ ਗੁਰਪ੍ਰੇਮ ਸਿੰਘ, ਗੁਰਪਿਆਰ ਸਿੰਘ ਕਾਲਾ, ਜਿਨ੍ਹਾਂ ਨੂੰ ਬਾਈ ਅੱਠ ਦੋ ਹਜ਼ਾਰ ਪੱਚੀ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸੋਈ ਵਿੰਗ ਦੇ ਰੋਜੀ ਬਰਕੰਦੀ ਸਾਬਕਾ ਵਿਧਾਇਕ ਵੱਲੋਂ ਅ, ਸੋਈ ਦੇ ਜਿਹੜਾ ਪ੍ਰਧਾਨ ਲਾਇਆ ਜਾਂਦਾ ਹੈ। ਜਦੋਂ ਉਹਨਾਂ ਨੂੰ ਪ੍ਰਧਾਨ ਥਾਪਿਆ ਜਾਂਦਾ ਇਹਨਾਂ ਦੇ ਬੇਟੇ ਨੂੰ, ਤਾਂ ਤੇਈ ਤਰੀਕ ਨੂੰ ਹੀ ਗੁਰਪਿਆਰ ਸਿੰਘ ਜਿਹੜਾ ਕਿ ਆਪਣੀ ਗਾਰਮੈਂਟਸ ਦੀ ਦੁਕਾਨ ਕਰਦਾ ਹੈ ਮਾਨ ਸਿੰਘ ਚੌਂਕ ਦੇ ਵਿੱਚ, ਤਾਂ ਤੇਈ ਤਰੀਕ ਨੂੰ ਸ਼ਾਮ ਦੇ ਚਾਰ ਵਜੇ ਅ, ਦੋ ਗੱਡੀਆਂ ਤੇ ਸਵਾਰ ਹੋ ਕੇ ਦਸ ਬਾਰਾਂ ਜਿਹੜੇ ਆ ਗੁੰਡਾ ਟਾਈਪ ਲੋਕ ਉਹਦੇ ਜਾ ਕੇ ਗਲ ਪੈ ਜਾਂਦੇ ਤੇ ਤਾਬੜਤੋੜ ਹਮਲਾ ਬੇਸਬਾਲ ਰਾੜਾਂ ਦੇ ਨਾਲ ਉਹਦੇ ਤੇ ਜਿਹੜਾ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਲੜਕੇ ਨੂੰ ਜਾਣੀ ਕਿ ਜਾਨੋਂ ਮਾਰ ਕੇ ਹੀ ਆਪਣੀ ਤਰਫ ਤੋਂ ਸੁੱਟ ਕੇ ਜਾਂਦੇ ਆ ਤੇ ਉਹਦੀ ਲੱਤ ਵਗੈਰਾ ਟੁੱਟ ਜਾਂਦੀ ਹੈ ਤੇ ਉਹ ਬੇਹੋਸ਼ ਹੋ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਇਹ ਪਰਿਵਾਰ ਉੱਥੇ ਪਹੁੰਚਦਾ, ਉਹਨੂੰ ਜਦੋਂ ਹਸਪਤਾਲ ਪਹੁੰਚਾਇਆ ਜਾਂਦਾ, ਉੱਥੇ ਵੀ ਜਿਹੜੇ ਇਹ ਲੋਕ ਹੈਗੇ ਆ, ਜਿਹੜੇ ਕਾਂਗਰਸ ਪੱਖੀ ਕਾਂਗਰਸ ਪਾਰਟੀ ਦੇ ਲੋਕ ਆ, ਇਹਨਾਂ ਦੇ ਦੱਸਣ ਮੁਤਾਬਿਕ ਕਹਿੰਦੇ ਵੀ ਕਾਂਗਰਸ ਪਾਰਟੀ ਦੇ ਜਿਹੜੇ ਧਮਕੀਆਂ ਵੀ ਦਿੰਦੇ ਆ। ਕੁਲਵਿੰਦਰ ਸਿੰਘ ਸ਼ੋਕੀ ਐਮਸੀ ਹੈ ਇੱਕ, ਅ, ਸ਼ਾਇਦ ਮੇਰਾ ਖਿਆਲ ਉਨੱਤੀ ਨੰਬਰ ਵਾਰਡ ਤੋਂ ਆ, ਤੇ ਉਹਦੇ ਨਾਲ ਇੱਕ ਨਿੱਕੂ ਪ੍ਰਧਾਨ ਹੈ ਗੌਰਮੈਂਟ ਕਾਲਜ ਦਾ ਤੇ ਸ਼ਿੱਬੂ ਆ ਕਾਲਾ ਤੇ ਪ੍ਰਦੀਪ ਨਾਈ ਵਗੈਰਾ ਜਿਹੜੇ ਬੰਦੇ ਹੈਗੇ ਆ, ਇਹ ਜਿਹੜੇ ਇਹਨਾਂ ਦੇ ਪਰਿਵਾਰ ਨੂੰ ਹੁਣ ਵੀ ਜਿਹੜੇ ਧਮਕੀਆਂ ਦਿੰਦੇ ਆ, ਸੰਦੀਪ ਵਗੈਰਾ ਤੇ ਅ, ਸ਼ਾਇਦ ਹੋਰ ਉਹਨਾਂ ਦੇ ਸਾਥੀ ਜਿਹੜੇ ਹੈਗੇ ਸੋਨਾ ਵਗੈਰਾ, ਉਹ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ। ਤਾਂ ਇਹਨਾਂ ਨੇ ਜਿਹੜਾ ਅ, ਹਸਪਤਾਲ ਦੇ ਵਿੱਚ ਬੇਟੇ ਨੂੰ ਦਾਖਲ ਕਰਵਾਇਆ ਆਪਣੇ ਨੂੰ। ਹਸਪਤਾਲ ਦਾਖਲ ਕਰਾਉਣ ਤੋਂ ਬਾਅਦ ਦੇ ਵਿੱਚ ਉੱਥੇ ਵੀ ਇਹਨਾਂ ਦੀ ਕੋਈ ਜਿਹੜੀ ਸੁਣਵਾਈ ਉਹਨਾਂ ਨੇ ਨਹੀਂ ਹੋਣ ਦਿੱਤੀ, ਐਮ ਐਲ ਆਰ ਵਗੈਰਾ ਕੱਟੀ ਗਈ। ਜਿਹੜੇ ਲੜਕੇ ਦੇ ਨਾਲ ਇਹਨਾਂ ਦਾ ਰਾਜੀਨਾਮਾ ਕਰਵਾਇਆ, ਉਹਨਾਂ ਨੇ ਆਪਣੇ ਹੀ ਲੜਕੇ ਦੇ ਕਿਸੇ ਦੇ ਸੱਟ ਮਾਰ ਕੇ ਉੱਥੇ ਬਰਾਬਰ ਤੇ ਕ੍ਰਾਸ ਪਰਚਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਜਿਹੜੇ ਕਿ ਪੁਲਿਸ ਨੂੰ ਗੁੰਮਰਾਹ ਕੀਤਾ। ਪੁਲਿਸ ਨੂੰ ਗੁੰਮਰਾਹ ਕਰਕੇ ਤੇ ਇਹਨਾਂ ਦੇ ਨਾਲ ਕਹਿੰਦੇ ਜੀ ਰਾਜੀਨਾਮਾ ਥਾਣੇਦਾਰ ਨੇ ਕਰਵਾਤਾ ਵੀ ਤੁਹਾਡੇ ਵੀ ਸੱਟ ਲੱਗੀ ਤੇ ਉਹਨਾਂ ਦੀ ਸੱਟ ਲੱਗੀ ਹੈ, ਤੁਸੀਂ ਰਾਜੀਨਾਮਾ ਕਰ ਲਓ। ਉਹਨਾਂ ਤੇ ਦਬਾਅ ਪਾਇਆ ਗਿਆ, ਪਰ ਜਿਹੜੇ ਬੰਦਿਆਂ ਨੇ ਉੱਥੇ ਜਾ ਕੇ ਕੁੱਟਮਾਰ ਕੀਤੀ ਇਹਨਾਂ ਦੇ ਬੇਟੇ ਦੇ ਨਾਲ, ਉਹਨਾਂ ਤੇ ਬਿਲਕੁਲ ਕੋਈ ਵੀ ਜਿਹੜੀ ਕਾਰਵਾਈ ਨਹੀਂ ਕੀਤੀ ਗਈ। ਹਾਲਾਂਕਿ ਇਹਨਾਂ ਵੱਲੋਂ ਜਿਹੜੇ ਬਿਆਨ ਆ ਉਹ ਦਰਜ ਕਰਾਏ ਗਏ ਆ ਤੇ ਇਸ ਬਿਆਨ ਦਰਜ ਕਰਾਉਣ ਦੇ ਬਾਵਜੂਦ ਵੀ ਜਿਹੜੀ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਇਹਨਾਂ ਨੂੰ ਸਗੋਂ ਡਰਾਇਆ ਧਮਕਾਇਆ ਜਾਂਦਾ। ਤੇ ਜਿਹੜੀ ਬਾਕੀ ਦੀ ਗੱਲਬਾਤ ਹੈਗੀ ਆ, ਉਹ ਆਪਾਂ ਭੈਣ ਜੀ ਹੋਰਾਂ ਨਾਲ ਵੀ ਕਰਦੇ ਹਾਂ।
ਤੁਸੀਂ ਇਸ ਸੰਬੰਧ ਵਿੱਚ ਕੋਈ ਐਸਐਸਪੀ ਨੂੰ ਮਿਲੇ ਸੀ?
ਇਸ ਸਬੰਧ ਦੇ ਵਿੱਚ ਐਸਐਸਪੀ ਸਾਹਿਬ ਦੇ ਗਏ ਸੀਗੇ ਜੀ। ਉੱਥੇ ਜਿਹੜੇ ਡੀਐਸਪੀ ਨਵੀਨ ਕੁਮਾਰ ਆ, ਉਹਨਾਂ ਨੇ ਕਹਿਤਾ ਵੀ ਤੁਹਾਡੀ ਕੋਈ ਇੱਥੇ ਸਾਡੇ ਕੋਲ ਦਰਖਾਸਤ ਕਹਿੰਦੇ ਆਈ ਨਹੀਂ ਗੀ ਤੇ ਤੁਸੀਂ ਐਸਐਚਓ ਸਾਹਿਬ ਨੂੰ ਮਿਲੋ। ਜਦੋਂ ਇਹ ਐਸਐਸ ਐਸਐਚਓ ਸਾਹਿਬ ਨੂੰ ਮਿਲਣ ਆਏ ਤਾਂ ਉਹਨਾਂ ਨੇ ਅੱਗੋਂ ਇਹਨਾਂ ਨੂੰ ਮੰਦੀ ਸ਼ਬਦਾਵਲੀ ਵੀ ਬੋਲੀ ਹੈ ਤੇ ਵੀ ਤੁਸੀਂ ਤਾਂ ਪੈਸਿਆਂ ਦੀ ਮੰਗ ਕਰਦੇ ਹੋ, ਤੁਸੀਂ ਲੱਖ ਰੁਪਏ ਦੀ ਮੰਗ ਕਰਦੇ ਹੋ, ਇਸ ਕਰਕੇ ਜਿਹੜਾ ਇਹ ਤੁਸੀਂ ਦਬਾਅ ਪਾਉਂਦੇ ਹੋ ਸਾਡੇ ਤੇ।
ਰੋਜ਼ੀ ਬਰਕੰਦੀ ਨੂੰ ਤੁਸੀਂ ਕਿਹਾ ਇਸ ਬਾਰੇ?
ਰੋਜੀ ਬਰਕੰਦੀ ਨੂੰ ਕਿਹਾ ਜੀ, ਬਹੁਤ ਸਾਰੇ ਲੋਕਾਂ ਨੇ ਰੋਜੀ ਬਰਕੰਦੀ ਨੂੰ ਫੋਨ ਵੀ ਕੀਤੇ ਆ। ਸਾਡੇ ਇੱਕ ਸੀਨੀਅਰ ਪੱਤਰਕਾਰ ਨੇ, ਉਹਨਾਂ ਨੇ ਵੀ ਰੋਜੀ ਬਰਕੰਦੀ ਨੂੰ ਇਸ ਤੋਂ ਜਾਣੂ ਕਰਵਾਇਆ। ਉਹ ਕਹਿੰਦੇ ਜੀ ਮੈਂ ਸ਼ਾਮ ਨੂੰ ਆਉਂਗਾ, ਮੈਂ ਸੁਬਾਹ, ਪਰ ਉਹਨਾਂ ਨੇ ਬਿਲਕੁਲ ਇਹਨਾਂ ਇਸ ਪਰਿਵਾਰ ਦੀ ਸਾਰ ਨਹੀਂ ਲਈ ਬਿਲਕੁਲ ਵੀ। ਤਾਂ ਨਾਲ ਹੀ ਮੈਂ ਇਹ ਵੀ ਇੱਕ ਗੱਲ ਹੋਰ ਵੀ ਕਹਿਣੀ ਚਾਹਣਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜਿਹੜੀ ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ ਹੈ ਮੁਕਤਸਰ ਸਾਹਿਬ ਸ਼ਹਿਰ ਦੇ ਵਿੱਚ ਜਿਹੜੀ ਹੋ ਰਹੀ ਹੈ, ਤੇ ਉਹ ਕਰ ਕੌਣ ਰਿਹਾ? ਅਕਾਲੀ ਦਲ ਤੇ ਕਾਂਗਰਸ, ਜਿਨ੍ਹਾਂ ਦਾ ਕਿ ਜਿਵੇਂ ਕਹਿੰਦੇ ਆ Natha Singh Prem Singh both are same thing, ਵੀ ਦੋਵੇਂ ਇੱਕ ਹੀ ਚੀਜ਼ ਹੈ ਇਹ। ਇਹਨਾਂ ਦੇ ਇੱਥੇ ਰਾਜ ਚੱਲਦਾ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਗੁੰਡਾਗਰਦੀ ਜਿਹੜੀ ਹੋ ਰਹੀ ਹੈ, ਉਹ ਕਾਂਗਰਸ ਵੱਲੋਂ ਕੀਤੀ ਜਾ ਰਹੀ ਹੈ, ਕਾਂਗਰਸ ਦੇ ਗੁੰਡਿਆਂ ਵੱਲੋਂ ਕੀਤੀ ਜਾ ਰਹੀ ਹੈ। ਇਹਨਾਂ ਨੂੰ ਨੱਥ ਪਾਉਣ ਵਾਸਤੇ ਇਹਨਾਂ ਤੇ ਅਸੀਂ ਕਹਿੰਦੇ ਵੀ ਕਾਰਵਾਈ ਕੀਤੀ ਜਾਵੇ, ਪਰਚਾ ਦਰਜ ਕੀਤਾ ਜਾਵੇ ਇਹਨਾਂ ਤੇ, ਬਾਈ ਨੇਮ ਇਹਨਾਂ ਤੇ ਪਰਚਾ ਦਰਜ। ਜਦੋਂ ਪਰਿਵਾਰ ਵਾਲੇ ਕਹਿ ਰਹੇ ਆ ਮੁੰਡੇ ਨੇ ਸਾਹਮਣੇ ਦੇਖਿਆ, ਉਹ ਕਿਹੜਾ ਕਿਸੇ ਨੂੰ ਜਾਣਦਾ ਨਹੀਂਗਾ। ਅਕਸਰ ਸੋਈ ਦਾ ਪ੍ਰਧਾਨ ਸੀ, ਪੰਜ ਸੌ ਮੁੰਡਾ ਲੈ ਕੇ ਰੋਜੀ ਦੇ ਘਰੇ ਗਿਆ ਸੀਗਾ ਤੇ ਰੋਜੀ ਨੇ ਬਿਲਕੁਲ ਵੀ ਉਹਦੀ ਜਿਹੜੀ ਹੈਗਾ ਰੋਜੀ ਬਰਕੰਦੀ ਨੇ ਉਹਦਾ ਸਾਰ ਨਹੀਂ ਲਈ ਗਈ, ਨਾ ਹੀ ਉਹਨਾਂ ਦਾ ਹਾਲ ਚਾਲ ਪੁੱਛਣ ਆਇਆ ਵਿਚਾਰਾ।
ਸਰਕਾਰ ਤਾਂ ਕਹਿੰਦੀ ਆ ਕਿ ਜਿਹੜਾ ਲਾਅ ਐਂਡ ਆਰਡਰ ਹੈ ਉਹ ਬਿਲਕੁਲ ਮੇਨਟੇਨ ਵਧੀਆ ਹੈ।
ਨਹੀਂ ਨਹੀਂ, ਬਿਲਕੁਲ ਜੀ, ਸਰਕਾਰ ਤਾਂ ਕਹਿੰਦੀ ਆ, ਪਰ ਉਹ ਸਰਕਾਰ ਅਖਬਾਰਾਂ ਦੀਆਂ ਤੇ ਚੈਨਲਾਂ ਦੀਆਂ ਸੁਰਖੀਆਂ ਤੱਕ ਹੀ ਜਿਹੜੇ ਸੀਮਿਤ ਆ। ਆ ਤੁਹਾਡੇ ਸਾਹਮਣੇ ਹੀ ਆ, ਤੁਸੀਂ ਕਹਿ ਸਕਦੇ ਹੋ ਵੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਆ ਉਹ ਜਿਹੜੀ ਹੈਗੀ ਆ ਬਿਹਤਰ ਹੈਗੀ ਆ? ਬਿਲਕੁਲ ਨਹੀਂ ਜੀ, ਇਸ ਤਰ੍ਹਾਂ ਦੀ ਗੱਲ ਹੈਗੀ ਆ। ਜੇ ਹੁੰਦੀ ਤਾਂ ਇਹਨਾਂ ਨੂੰ ਇਨਸਾਫ ਦਿੱਤਾ ਜਾਂਦਾ ਵਿਚਾਰਿਆਂ ਨੂੰ, ਹੁਣ ਤੱਕ ਉਹਨਾਂ ਤੇ ਪਰਚਾ ਦਰਜ ਕੀਤਾ ਜਾਂਦਾ ਜੀ। ਪਰ ਮੈਂ ਇੱਕ ਬੇਨਤੀ ਹੋਰ ਨੌਜਵਾਨਾਂ ਨੂੰ ਕਰਨੀ ਚਾਹਣਾ ਵੀ ਇਹ ਜਿਹੜੇ ਲੋਕ ਹੈ, ਅਕਾਲੀ ਦਲ ਦੇ ਲੋਕ ਆ, ਅਕਾਲੀ ਦਲ ਤੇ ਤਾਂ ਪਿਰਤ ਪਈ ਹੋਈ ਹੈ ਨਾ ਪਹਿਲਾਂ ਤੋਂ ਹੀ ਵੀ ਲੋਕਾਂ ਨੂੰ ਜਿਹੜੇ ਹੈਗੇ ਨੌਜਵਾਨਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ, ਗੁੰਮਰਾਹ ਕਰਕੇ ਪਾਰਟੀ ਦੀ ਤਰਫ ਤੋਂ ਲੜਾਈਆਂ ਝਗੜੇ ਇਲੈਕਸ਼ਨਾਂ ਤੇ ਇਹਨਾਂ ਨੂੰ ਵਰਤਿਆ ਜਾਂਦਾ ਹੈ। ਤੇ ਮੈਂ ਭਾਵੇਂ ਉਹ ਦੂਜੇ ਪਾਰਟੀ ਦੇ ਵੀ ਆ, ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਵੀਰੇ ਇਹਨਾਂ ਗੱਲਾਂ ਦੇ ਵਿੱਚ ਕੁਛ ਨਹੀਂ ਪਿਆ, ਤੁਸੀਂ ਛੱਡ ਦਿਓ ਇਹ ਕੰਮ, ਇਹ ਗੈਂਗਸਟਰਵਾਦ ਨਾ ਇਹ ਤੁਸੀਂ ਜਿਹੜਾ ਫੈਲਾ ਰਹੇ ਹੋ ਇਹਨੂੰ ਬੰਦ ਕਰ ਦਿਓ। ਤਾਂ ਸਰਕਾਰ ਤੋਂ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਜੇਕਰ ਇਹਨਾਂ ਤੋਂ ਇਨਸਾਫ ਅਸੀਂ ਕੋਈ ਦੋ ਚਾਰ ਦਿਨ ਦਾ ਅਲਟੀਮੇਟਮ ਜਿਹੜਾ ਹੈਗਾ ਅਸੀਂ ਦੇਵਾਂਗੇ, ਉਸ ਤੋਂ ਬਾਅਦ ਜਿਹੜਾ ਅਸੀਂ ਕੋਈ ਧਰਨਾ ਪ੍ਰਦਰਸ਼ਨ ਵਗੈਰਾ ਦੀ ਵੀ ਜਿਹੜਾ ਅਸੀਂ ਭਰਾਤਰੀ ਜਥੇਬੰਦੀਆਂ ਨੂੰ ਇਕੱਠੇ ਕਰਾਂਗੇ, ਇਕੱਠੇ ਕਰਕੇ ਲੋਕਾਂ ਨੂੰ ਇੱਕ ਮੀਟਿੰਗ ਰੱਖਾਂਗੇ। ਅਗਲੀ ਇੱਕ ਦੋ ਚਾਰ ਦਿਨ ਦਾ ਸਮਾਂ ਅਸੀਂ ਜਿਹੜਾ ਹੈਗਾ ਉਹ ਜਿਹੜਾ ਪੁਲਿਸ ਡਿਪਾਰਟਮੈਂਟ ਦੇਵਾਂਗੇ, ਉਸ ਤੋਂ ਬਾਅਦ ਜਿਹੜਾ ਤਿੱਖਾ ਸੰਘਰਸ਼ ਕੀਤਾ ਜਾਵੇਗਾ ਤੇ ਜਿਹੜਾ ਧਰਨਾ ਪ੍ਰਦਰਸ਼ਨ ਵਗੈਰਾ ਵੀ ਇਹਨਾਂ ਨੂੰ ਇਨਸਾਫ ਦੇਣ ਵਾਸਤੇ ਕੀਤਾ ਜਾਵੇਗਾ।
ਚਾਹੁੰਦੇ ਤੁਸੀਂ?
ਪਹਿਲਾਂ ਤਾਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਵੀਰ ਜੀ, ਮੈਂ ਗੁਰਪਿਆਰ ਦੀ ਮਾਤਾ ਹੈਗੀ, ਮੇਰਾ ਨਾਮ ਸੁਖਪ੍ਰੀਤ ਕੌਰ ਹੈ। ਠੀਕ ਹੈ, ਤੇਈ ਬਾਈ ਤਰੀਕ ਨੂੰ ਮੇਰੇ ਬੇਟੇ ਨੂੰ ਰੋਜੀ ਬਰਕੰਦੀ ਵੱਲੋਂ ਪ੍ਰਧਾਨ ਬਣਾਇਆ ਗਿਆ। ਠੀਕ ਹੈ, ਤੇਈ ਤਰੀਕ ਨੂੰ ਰੈਡੀਮੇਡ ਦੀ ਉਹਦੀ ਦੁਕਾਨ ਆ ਮਾਨ ਚੌਂਕ ਦੇ ਵਿੱਚ, ਉੱਥੇ ਕੋਈ ਦੋ ਗੱਡੀਆਂ ਭਰ ਕੇ ਗੁੰਡਿਆਗਰਦੀ ਮੁੰਡਿਆਂ ਦੀਆਂ ਆਈਆਂ ਹੈਗੀਆਂ, ਆ ਕੇ ਉਹਨਾਂ ਨੇ ਬੇਟੇ ਦੀ ਕੁੱਟ ਮਾਰਨ ਕਰਨੀ ਸ਼ੁਰੂ ਕਰ ਦਿੱਤੀ ਹੈ। ਠੀਕ ਹੈ, ਉਸ ਤੋਂ ਬਾਅਦ ਉਹਨੂੰ ਜਮਾਂ ਇੱਕ ਹਿਸਾਬ ਦਾ ਮਾਰ ਕੇ ਸਿੱਟ ਕੇ ਗਏ ਹੈਗੇ। ਗੁਆਂਢੀ ਮੁੰਡਾ ਦੁਕਾਨ ਵਾਲਾ, ਉਹ ਹਸਪਤਾਲ ਚੱਕ ਕੇ ਲੈ ਕੇ ਗਿਆ ਗਾ। ਠੀਕ ਹੈ।
ਤੁਸੀਂ ਪੁਲਿਸ ਕੋਲ ਗਏ ਸੀ?
ਹਾਂਜੀ, ਪੁਲਿਸ ਕੋਲੇ ਵੀ ਗਏ ਹਾਂ ਅਸੀਂ।
ਕੋਈ ਹਸਪੀਟਲ ਦੇ ਵਿੱਚ ਤੁਹਾਨੂੰ ਕੋਈ ਧਮਕੀਆਂ ਦਿੱਤੀਆਂ ਗਈਆਂ?
ਹਸਪਤਾਲ ਦੇ ਵਿੱਚ ਧਮਕੀਆਂ ਦਿੱਤੀਆਂ ਗਈਆਂ। ਮੇਰੇ ਕੋਲੇ ਵੀਡੀਓ ਪਈ ਹੈ ਜੀ ਫੋਨ ਦੇ ਵਿੱਚ, ਜਦੋਂ ਸ਼ੋਕੀ ਚੱਲ ਕੇ ਆਇਆ ਗਾ, ਨਾਲ ਉਹਦੇ ਡਾਕਟਰ ਹੈਗਾ ਸਾਗਰ, ਕਹਿੰਦਾ ਵੀ ਤੁਸੀਂ ਛੁੱਟੀ ਲੈ ਕੇ ਚਲੇ ਜਾਓ, ਹੁਣ ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ ਗਾ।
ਤੁਹਾਨੂੰ ਛੁੱਟੀ ਧੱਕੇ ਨਾਲ ਦਵਾਈ ਛੁੱਟੀ ਨੂੰ?
ਛੁੱਟੀ ਇੱਕ ਹਿਸਾਬ ਦਾ ਧੱਕਾ ਹੀ ਹੋ ਗਿਆ ਵੀਰ ਜੀ। ਜਦੋਂ ਸ਼ੋਕੀ ਹੁਰਿਆਂ ਨੇ ਡਾਕਟਰ ਵੀ ਖਰੀਦ ਲਏ, ਪੁਲਿਸ ਵਾਲੇ ਵੀ ਖਰੀਦ ਲਏ, ਸਾਡੀ ਕਿਤੇ ਵੀ ਸੁਣਾਈ ਨਹੀਂ ਹੋਈ। ਡਾਕਟਰ ਨੇ ਤਾਂ ਸਾਨੂੰ ਗੋਲੀ ਤੀਕ ਨਹੀਂ ਦਿੱਤੀ ਗੀ। ਜਦੋਂ ਮੈਂ ਜਾਂਦੀ ਸੀ ਡਾਕਟਰ ਕੋਲੇ ਵੀ ਤੁਸੀਂ ਬੇਟੇ ਦੇ ਦਰਦ ਹੋਈ ਜਾਂਦਾ, ਕੋਈ ਦਵਾਈ, ਕਹਿੰਦਾ ਸੀ ਐਕਸਰੇ ਕਰਾ ਲਿਆਓ। ਐਕਸਰੇ ਵਾਲਿਆਂ ਕੋਲੇ ਜਾਂਦੀ ਸੀ, ਉਹ ਕਹਿੰਦੇ ਸੀ ਲਾਈਟ ਹੈ ਨਹੀਂ, ਟਾਈਮ ਲੰਘ ਗਿਆ। ਕਿਸੇ ਨੇ ਕੋਈ ਸੁਣਾਈ ਨਹੀਂ ਕੀਤੀ ਗੀ।
ਕੀ ਤੁਸੀਂ ਮੰਗ ਮੰਗ ਕਰਦੇ ਹੋ?
ਮੈਂ ਤਾਂ ਇਨਸਾਫ ਦੀ ਮੰਗ ਕਰਦੀ ਹਾਂ ਜੀ, ਜਿਹੜੀ ਗੁੰਡਾਗਰਦੀ ਸ਼ਰੇਆਮ ਚੱਲੀ ਜਾਂਦੀ ਹੈਗੀ। ਠੀਕ ਹੈ, ਅੱਜ ਮੇਰੇ ਪੁੱਤ ਦੇ ਆਹ ਕੰਮ ਹੋਇਆ, ਕੱਲ ਨੂੰ ਕਿਸੇ ਦੇ ਹੋਰ ਹੋਊਗਾ। ਇਹ ਕਿਉਂ ਨਹੀਂ ਪੁਲਿਸ ਰੋਕ ਰਹੀਗੀ? ਠੀਕ ਹੈ, ਕੋਲੇ ਮੈਂ ਗਈ ਹਾਂ, ਕਿਤੇ ਵੀ ਗਈ ਹਾਂ, ਮੇਰੀ ਕਿਸੇ ਨੇ ਕੋਈ ਸੁਣਾਈ ਨਹੀਂ ਕੀਤੀ ਗੀ। ਠੀਕ ਹੈ, ਡੀਐਸਪੀ ਕੋਲੇ ਗਏ ਆ, ਉਹ ਆਂਦੇ ਜੀ ਐਸਐਚਓ ਨੂੰ ਫੋਨ ਲਾਇਆ, ਐਸਐਚਓ ਨੂੰ ਕਹਿੰਦੇ ਜੀ ਤੁਸੀਂ ਇਹਨਾਂ ਨੂੰ ਸੁਣਦੇ ਨਹੀਂ, ਆਂਦੇ ਜੀ ਇਹ ਲੱਖ ਰੁਪਏ ਦੀ ਮੰਗ ਕਰਦੀ ਆ। ਐਸਐਚਓ ਕੋਲੇ ਸਾਹਿਬ ਕੋਲੇ ਆਏ, ਉਹ ਕਹਿੰਦਾ ਤੂੰ ਬਕਵਾਸ ਨਾ ਕਰ, ਤੈਨੂੰ ਹਵਾਲਾਤ ਚ ਦੇ ਦੂੰਗਾ। ਕਿਉਂ ਉਹ ਤਾਂ ਵਿਕੇ ਹੋਏ ਸੀਗੇ ਮੇਰੇ ਕੋਲੇ ਸਰ, ਉਹਨਾਂ ਨੂੰ ਖਰੀਦਣ ਨੂੰ ਕੁਛ ਨਹੀਂਗਾ। ਬੰਦਾ ਮੇਰੇ ਸਿਰ ਤੇ ਹੈ ਨਹੀਂ, ਇਹੀ ਬੇਟਾ ਮੇਰਾ ਕੰਮ ਕਰਨ ਵਾਲਾ ਸੀਗਾ।
ਵੱਡੇ ਵਿਚਾਰੇ ਮਾੜੇ ਹਾਲਾਤ ਆ ਇਹਨਾਂ ਦੇ, ਘਰ ਦੇ ਵੀ ਮਾੜੇ ਹਾਲਾਤ ਆ ਵਿਚਾਰਿਆਂ ਦੇ।
ਠੀਕ ਹੈ, ਮੈਨੂੰ ਹਲੇ ਤੀਕ ਵੀ ਧਮਕੀਆਂ ਆਈ ਜਾਂਦੀਆਂ, ਇਸ ਤਰ੍ਹਾਂ ਤੇ ਪੂਰੀ ਗੁੰਡਾਗਰਦੀ ਚੱਲ ਰਹੀ ਆ ਉਹਨਾਂ ਦੀ, ਪਰ ਸਾਡੀ ਕੋਈ ਵੀ ਬਾਂਹ ਨਹੀਂ ਫੜ ਰਿਹਾਗਾ ਸਰ। ਜਦੋਂ ਹੁਣ ਅਸੀਂ ਤਾਂ ਕੇਰਾਂ ਇੱਕ ਵਾਰੀ ਵੇਖੀ ਜਾਂਦੇ ਆ, ਜੇ ਤਾਂ ਹੁਣ ਇਹ ਸਾਡੀ ਸੁਣਨਗੇ ਤਾਂ ਠੀਕ ਹੈ, ਨਹੀਂ ਫਿਰ ਮੈਂ ਸਾਰਿਆਂ ਨੂੰ ਰਿਕੁਐਸਟ ਕਰੂੰਗੀ। ਠੀਕ ਹੈ, ਮੈਂ ਸਾਰੇ ਇਕੱਠੇ ਕਰੂੰਗੀ, ਫਿਰ ਮੈਂ ਧਰਨਿਆਂ ਤੇ ਵੀ ਜਾਊਂਗੀ।
ਉਹ ਅਸੀਂ ਹੁਣ ਸਾਰਾ ਆ ਮਤਲਬ ਕਿ ਜਿਹੜੀ ਆ ਜਥੇਬੰਦੀਆਂ ਵਗੈਰਾ ਨੂੰ ਅਸੀਂ ਦੋ ਚਾਰ ਦਿਨ ਦਾ ਇਸੇ ਕਰਕੇ ਮ- ਪੁਲਿਸ ਨੂੰ ਜਿਹੜਾ ਹੈਗਾ ਸਮਾਂ ਦਿੱਤਾ ਵੀ ਇਹਨਾਂ ਤੇ ਕਾਰਵਾਈ ਕਰੋ, ਬਣਦੀ ਕਾਨੂੰਨੀ ਕਾਰਵਾਈ ਕਰੋ। ਇਸ ਸੰਬੰਧ ਵਿੱਚ ਅਸੀਂ ਐਸਐਸਪੀ ਸਾਹਿਬ ਨੂੰ ਮਿਲਾਂਗੇ ਤੇ ਨਹੀਂ ਫਿਰ ਇਹ ਤਾਂ ਦੇਖੋ ਜੀ ਹੱਕ ਲੈਣ ਵਾਸਤੇ ਆਪਦੇ ਜਾਂ ਕਰਨ ਵਾਸਤੇ ਕਰਨਾ ਚਾਹੀਦਾ।
ਕੋਈ ਵੀ ਨਹੀਂ ਸੁਣ ਰਿਹਾ ਸਾਡੀ, ਕੋਈ ਵੀ ਨਹੀਂ ਸੁਣ ਰਿਹਾਗਾ। ਅੰਮ੍ਰਿਤਪਾਲ ਹੈ ਗਿਆ ਉੱਥੇ ਬਿਆਨ ਲਿਖਣ, ਪਹਿਲਾਂ ਤਾਂ ਬਿਆਨ ਲਿਖਣ ਜਾਂਦਾ ਰਿਹਾ, ਹੋਰ ਆਸੋ ਪਾਸੋਂ ਜਾਂਦਾ ਸੀ, ਆਖਦਾ ਸੀ ਜੀ ਦੋ ਮਿੰਟ ਬੇਟਾ ਮੈਂ ਠਹਿਰ ਕੇ ਆਉਣਾ, ਮੈਂ ਬੰਦੇ ਜੇਲ੍ਹ ਛੱਡਣ ਚੱਲਿਆ, ਮੈਂ ਉੱਥੇ ਛੱਡਣ ਚੱਲਿਆ। ਜਦੋਂ ਉਹਨਾਂ ਨੇ ਉਹਨੂੰ ਖਰੀਦ ਲਿਆ, ਉਦੋਂ ਬਿਆਨ ਲਿਖ ਕੇ ਲਿਆਇਆ, ਕਹਿੰਦਾ ਇਹਨਾਂ ਦੇ ਬਾਈ ਨੇਮ, ਠੀਕ ਹੈ, ਜਿਹੜੇ ਬੰਦਿਆਂ ਨੇ ਕੁੱਟਮਾਰ ਕੀਤੀ ਬਾਈ ਨੇਮ ਲਿਖਾਤੇ, ਉਹਨਾਂ ਦੇ ਪਿਤਾ ਦਾਦਿਆਂ ਦੇ ਨਾਂ ਦੱਸੋ, ਨਹੀਂ ਤਾਂ ਕੋਈ ਤੁਹਾਡਾ ਬਣਨਾ ਕੁਛ ਨਹੀਂਗਾ।
ਵੀ ਸਾਨੂੰ ਚਾਰ ਚੁਫੇਰੇ ਹਰਾਸਮੈਂਟ ਕੀਤੀ ਗਈ ਹੈਗੀ, ਠੀਕ ਹੈ। ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਅੱਜ ਮੇਰੇ ਗਰੀਬਣੀ ਨਾਲ ਆਹ ਕੁਛ ਹੋਇਆ, ਕੱਲ ਨੂੰ ਕਿਸੇ ਹੋਰ ਬੱਚੇ ਨਾਲ ਹੋਊਗਾ। ਇਹ ਸਾਰੀ ਗੁੰਡਾਗਰਦੀ ਸ਼ੋਕੀ ਹੀ ਕਰਾ ਰਿਹਾ ਹੈਗਾ।
ਇਹ ਪਰਿਵਾਰ ਡਰ ਦੇ ਮਾਹੌਲ 'ਚ ਆ ਜੀ, ਸਹਿਮਿਆ ਹੋਇਆ। ਘਰੋਂ ਬਾਹਰ ਨਿਕਲਣ ਵਾਸਤੇ ਵੀ ਇਹਨਾਂ ਨੂੰ ਮੁਸ਼ਕਲ ਹੋ ਜਾਂਦਾ ਵੀ ਇਕੱਲੇ ਦੇ ਇਕੱਲੇ ਘਰੋਂ ਜਾਵਾਂਗੇ ਤੇ ਸਾਡੇ ਕੋਈ ਸੱਟ ਫੇਟ ਜਾਂ ਸਾਡੇ ਕੋਈ ਗੱਲ ਨਾ ਪੈ ਜਾਵੇ। ਜਿਹੜਾ ਕੋਈ ਇਹਨਾਂ ਦੇ ਬੇਟੇ ਦੇ ਦੋਸਤ ਆ, ਜਦੋਂ ਇਹਨਾਂ ਦੇ ਘਰੇ ਵੀ ਆਉਂਦੇ ਜਾਂਦੇ ਆ, ਉਹਨਾਂ ਨੂੰ ਵੀ ਧਮਕੀਆਂ ਦਿੰਦੇ ਆ ਫੋਨ ਤੇ।
ਘਰੇ ਵੀ ਜਾਂਦੇ ਆ, ਉਹਨਾਂ ਨੂੰ ਉਹਨਾਂ ਨੂੰ ਵੀ ਕਹਿੰਦੇ ਆ ਵੀ ਚਾਹੇ ਤਾਂ ਉਹਨਾਂ ਦੇ ਘਰ ਦੀ ਗੱਲ ਦੱਸੋ ਕੀ ਕਰੀ ਜਾਂਦੇ ਆ, ਠੀਕ ਹੈ, ਨਹੀਂ ਸਾਨੂੰ ਅਸੀਂ ਤੁਹਾਡੀਆਂ ਵੀ ਲੱਤਾਂ ਤੋੜਾਂਗੇ, ਤੁਹਾਡੇ ਨਾਲ ਵੀ ਟਾਈਮ ਬੰਨਾਂਗੇ।
ਐਸ ਐਚ ਓ ਸਾਹਿਬ ਕੋਲੇ ਪਹੁੰਚੇ, ਅਸੀਂ ਉਹਨਾਂ ਨੂੰ ਗੱਲ ਦੱਸੀ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਜਿਸ ਕਾਰਨ ਉਹ ਮੇਰੀ ਮਾਤਾ ਨੂੰ ਵੀ ਗਲਤ ਫਲਤ ਬੋਲਿਆ, ਜਿਸ ਵਿੱਚ ਉਸਨੇ ਇਹ ਕਿਹਾ ਹੈ ਵੀ ਮੈਂ ਬਾਹਲਾ ਜ਼ਿਆਦਾ ਉੱਚੀ ਨਾ ਬੋਲੋ, ਵੀ ਚੱਕ ਕੇ ਤੁਹਾਨੂੰ ਅੰਦਰ ਦੇ ਦੂੰਗਾ। ਇਹਨਾਂ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹਾਲੇ ਤਾਈਂ। ਵੀ ਸਾਨੂੰ ਇਨਸਾਫ ਚਾਹੀਦਾ,
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਸ ਸਾਨੂੰ ਇਨਸਾਫ ਚਾਹੀਦਾ ਜੀ, ਜੋ ਸਾਡਾ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ ਇਹਨਾਂ 'ਤੇ।